Hello and welcome back to guys Krishna Anywhere. ਆਪਣਾ ਵਲੌਗ ਵੇਖਦੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਨਵੇਂ ਵਲੌਗ, ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਤੁਹਾਨੂੰ ਦਰਸ਼ਨ ਕਰਾਉਣ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਬਾਬਾ ਮੱਲ ਮਾਲੜੀ ਸਾਹਿਬ ਜੀ, ਜਿੱਥੋਂ ਦੀ ਮਾਨਤਾ ਹੈ ਕਿ ਉੱਥੇ ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ ਆ, ਉਹ ਕਿਸੇ ਵੀ ਤਰ੍ਹਾਂ ਦਾ ਹੋਵੇ ਸਰੀਰਕ ਦਰਦ, ਉੱਥੇ ਜਾ ਕੇ ਅਰਦਾਸ ਬੇਨਤੀ ਕਰਨ ਨਾਲ, ਮੱਥਾ ਟੇਕਣ ਨਾਲ ਬਿਲਕੁਲ ਦੂਰ ਹੋ ਜਾਂਦਾ ਜੀ। ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੱਜ ਦਰਸ਼ਨ ਮੇਲੇ ਕਰਵਾਵਾਂਗੇ, ਬਣੇ ਰਹੋ ਵਲੌਗ ਦੇ ਨਾਲ। ਤੇ ਨਾਲ ਆਪਣੇ ਸਿੰਮਾ ਜੀ ਨੇ, ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਸਾਰੇ ਇਤਿਹਾਸ ਨਾਲ ਜਾਣੂ ਕਰਵਾਵਾਂਗੇ ਗੁਰਦੁਆਰਾ ਸਾਹਿਬ ਪਹੁੰਚ ਕੇ। ਬਣੇ ਰਹੋ ਵਲੌਗ ਦੇ ਨਾਲ, ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਤੇ ਬਸ ਹੁਣ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ ਜੀ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੇਨ ਗੇਟ 'ਚ ਹੀ ਖੜੇ ਹਾਂ ਇਸ ਟਾਈਮ। ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਵਾਉਂਦੇ ਆ, ਵਲੌਗ ਨੂੰ ਲਾਸਟ ਤੱਕ ਦੇਖਿਓ ਜੀ। ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਸ ਤਰੀਕੇ ਨਾਲ ਉੱਥੇ ਜੋ ਚੌਂਕੀਆਂ ਭਰੀਆਂ ਜਾਂਦੀਆਂ ਨੇ ਹਨਾ, ਤੇ ਉਹ ਸਾਰਾ ਇਤਿਹਾਸ ਦੱਸਾਂਗੇ, ਬਣੇ ਰਹੋ ਵਲੌਗ ਦੇ ਨਾਲ। ਤੇ ਲਓ ਜੀ, ਹੁਣ ਆਪਾਂ ਖੜੇ ਹਾਂ ਪਿੰਡ ਮਾਲੜੀ ਦੇ ਮੇਨ ਗੇਟ ਤੇ, ਤੇ ਜਿੱਥੇ ਕਿ ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਬਾ ਮੱਲ ਮਾਲੜੀ ਸਥਾਪਿਤ ਹੈ ਜੀ। ਤੇ ਪਿੰਡ ਸੌਰੀ ਨਕੋਦਰ ਤੋਂ ਲਗਭਗ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਮੇਨ ਰੋਡ ਤੇ ਰਹਿ ਜਾਂਦਾ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆ ਗੇਟ ਆ ਜੀ ਮੇਨ ਗੇਟ ਪਿੰਡ ਦਾ, ਜੋ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਉੱਧਰ। ਤੇ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ, ਬਣੇ ਰਹੋ ਵਲੌਗ ਦੇ ਨਾਲ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਬਾਬਾ ਮੱਲ ਜੀ। ਤੇ ਆਪਾਂ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੱਗੇ, ਤੇ ਸੱਜੇ ਹੱਥ ਹੈ ਜੀ ਜੋੜਾ ਘਰ। ਇੱਥੇ ਜੋੜੇ ਜਮ੍ਹਾਂ ਕਰਵਾਉਂਦੇ ਆ, ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ, ਦਰਸ਼ਨ ਮੇਲੇ ਕਰਵਾਉਂਦੇ ਹਾਂ। ਵਾਹਿਗੁਰੂ ਜੀ। ਤੇ ਬਿਲਕੁਲ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਐਂਟਰ ਹੁੰਦੇ ਸਾਰ ਹੀ ਤੁਸੀਂ ਦੇਖ ਰਹੇ ਹੋ ਗੁਰੂ ਅਰਜਨ ਦੇਵ ਜੀ ਦੇ ਚਰਨ ਧੂੜ, ਜਿੱਥੋਂ ਕਿ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਇਸ ਚਰਨ ਧੂੜ ਨੂੰ ਆਪਣੇ ਸਰੀਰ 'ਤੇ ਲਗਾਉਂਦੀਆਂ ਨੇ ਤੇ ਉਹਨਾਂ ਦੇ ਕਸ਼ਟਾਂ ਦਾ ਜੋ ਨਿਵਾਰਨ ਹੁੰਦਾ, ਇੱਥੇ ਹੱਲ ਹੁੰਦਾ ਉਹਨਾਂ ਦੇ ਦਰਦਾਂ ਦਾ। ਤੇ ਤੁਹਾਨੂੰ ਇਤਿਹਾਸ ਨਾਲ ਵੀ ਜਾਣੂ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ।
ਤੇ ਅੱਜ ਹੈ ਜੀ ਐਤਵਾਰ ਦਾ ਦਿਨ ਤੇ ਸ਼ਨੀਵਾਰ ਇਸ ਜਗ੍ਹਾ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਰਸ਼ ਦੇਖਣ ਨੂੰ ਮਿਲਦਾ, ਕਿਉਂਕਿ ਇੱਥੇ ਜੋ ਸੱਤ ਚੌਂਕੀਆਂ ਭਰੀਆਂ ਜਾਂਦੀਆਂ ਨੇ, ਉਹਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਭਰੀਆਂ ਜਾਂਦੀਆਂ ਨੇ। ਤੇ ਇਸ ਕਰਕੇ ਸ਼ਨੀਵਾਰ ਦੇ ਦਿਨ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਤੇ ਪਹਿਲਾਂ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਦਰਸ਼ਨ ਮੇਲੇ ਕਰਦੇ ਹਾਂ, ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ ਮੇਲੇ। ਅੱਜ ਰਸ਼ ਬਿਲਕੁਲ ਨਹੀਂ ਹੈਗਾ ਜੀ। ਤੇ ਆਹ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਸੋਹਣਾ, ਬਹੁਤ ਸ਼ਾਨਦਾਰ ਏਰੀਆ। ਤੇ ਵਾਹਿਗੁਰੂ ਜੀ, ਅੰਦਰ ਚੱਲਦੇ ਹਾਂ, ਦਰਸ਼ਨ ਮੇਲੇ ਕਰਾਉਂਦੇ ਹਾਂ। ਤੇ ਜਿਸ ਵਕਤ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਜੀ ਨੇ ਰੱਖਿਆ ਸੀ, ਤਾਂ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਇਹ ਮਾਲਾ ਦਿੱਤੀ ਸੀ, ਜਿਸ ਦੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ। ਤੇ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ ਬਹੁਤ ਹੀ ਖੁੱਲ੍ਹਾ ਡੁੱਲਾ ਹਾਲ। ਤੇ ਸੰਗਤਾਂ ਇੱਥੇ ਭਾਰੀ ਗਿਣਤੀ 'ਚ ਹੁੰਦੀਆਂ ਸ਼ਨੀਵਾਰ ਦੇ ਦਿਨ, ਤਾਂ ਉਦੋਂ ਇੱਥੇ ਬਹੁਤ ਰਸ਼ ਦੇਖਣ ਨੂੰ ਮਿਲਦਾ। ਵਾਹਿਗੁਰੂ ਜੀ। ਤੇ ਹੁਣ ਤੁਹਾਨੂੰ ਬਾਹਰਲੀ ਸਾਈਡ ਲੈ ਕੇ ਚੱਲਦੇ ਹਾਂ ਜੀ, ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ। ਸਾਰਾ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਇੱਥੇ ਚੌਂਕੀਆਂ ਭਰੀਆਂ ਜਾਂਦੀਆਂ, ਕਿਸ ਤਰ੍ਹਾਂ ਇੱਥੇ ਦਰਦਾਂ ਨੇ, ਜੋ ਗਠੀਏ ਦਾ ਰੋਗ ਹੈ, ਕਿਸੇ ਵੀ ਤਰ੍ਹਾਂ ਦਾ ਜੋੜਾਂ ਦਾ ਦਰਦ ਇੱਥੇ ਆ ਕੇ ਗਾਇਬ ਹੁੰਦਾ। ਤੇ ਹੁਣ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ ਜੀ। ਇਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਆਪਣੀ ਸ਼ਾਦੀ ਦੇ ਸਮੇਂ ਮਾਊ ਪਿੰਡ ਤਹਿਸੀਲ ਫਿਲੌਰ ਨੂੰ ਜਾਣ ਸਮੇਂ ਬਾਬਾ ਮੱਲ ਜੀ ਨੂੰ ਦਰਸ਼ਨ ਦੇਣ ਮਾਲੜੀ ਆਏ, ਤਾਂ ਬਾਬਾ ਮੱਲ ਜੀ ਸਰੀਰਕ ਦਰਦਾਂ ਦੇ ਰੋਗੀ ਸਨ, ਚੱਲਿਆ ਫਿਰਿਆ ਨਹੀਂ ਜਾ ਰਿਹਾ ਸੀ। ਬਾਬਾ ਮੱਲ ਜੀ ਨੇ ਸ਼ਰਧਾ ਨਾਲ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਜੋੜਾ ਗੁਰੂ ਜੀ ਨੂੰ ਭੇਟਾ ਕੀਤਾ ਅਤੇ ਦੇਹ ਅਰੋਗਤਾ ਦੀ ਦਾਤ ਮੰਗੀ। ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਮੱਲ ਜੀ ਨੂੰ ਦੇਹ ਅਰੋਗਤਾ ਬਖਸ਼ੀ ਅਤੇ ਨਾਲ ਹੀ ਵਰ ਦਿੱਤਾ, ਜਿਹੜਾ ਪ੍ਰਾਣੀ ਦਰਦਾਂ ਦਾ ਰੋਗੀ ਸ਼ਰਧਾ ਨਾਲ ਤੇਰੇ ਸਥਾਨ ਤੇ ਸੱਤ ਚੌਂਕੀਆਂ ਭਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਤੇ ਉਸ ਤੋਂ ਬਾਅਦ ਇੱਥੇ ਸੰਗਤਾਂ ਪੌਰੀ ਬਹੁਤ ਹੀ ਭਾਰੀ ਗਿਣਤੀ ਵਿੱਚ ਚੌਂਕੀਆਂ ਭਰਨ ਲਈ ਪਹੁੰਚਦੀਆਂ ਹਨ। ਤੇ ਇਸ ਸਥਾਨ ਤੇ ਸੱਤ ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਚੌਂਕੀ ਸ਼ਨੀਵਾਰ ਤੋਂ ਲੈ ਕੇ ਸਵੇਰੇ ਐਤਵਾਰ ਤੱਕ ਚੱਲਦੀ ਹੈ ਜੀ। ਚੌਂਕੀ ਭਰਨ ਵਾਲੇ ਦਿਨ ਮੰਜੀ, ਪੀੜ੍ਹੀ, ਚਾਰਪਾਈ ਤੇ ਨਹੀਂ ਬੈਠਣਾ, ਸਿਰਫ ਥੱਲੇ ਬਿਸਤਰ ਲਾ ਕੇ ਆਸਣ ਲਾਉਣਾ ਹੈ। ਦੂਰ ਤੋਂ ਆਉਣ ਵਾਲੀ ਯਾਤਰੂ ਸੰਗਤ ਇੱਕ ਪਹਿਲੀ ਚੌਂਕੀ ਅਸਥਾਨ ਤੇ, ਪੰਜ ਚੌਂਕੀਆਂ ਘਰ ਤੇ ਸੱਤਵੀਂ ਚੌਂਕੀ ਫਿਰ ਇਸ ਸਥਾਨ ਤੇ ਭਰਦੀ ਹੈ। ਚੌਂਕੀ ਭਰਨ ਸਮੇਂ ਕੋਈ ਵੀ ਪ੍ਰਾਣੀ ਆਂਡਾ, ਮੀਟ, ਸ਼ਰਾਬ ਜਾਂ ਕੋਈ ਵੀ ਹੋਰ ਨੋਨ ਵੈਜ ਜੋ ਵਰਤੋਂ ਚੀਜ਼ ਆ, ਉਹਦੀ ਵਰਤੋਂ ਨਾ ਕਰੇ। ਤੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦੀ ਧੂੜ।
ਤੇ ਸਾਹਮਣੇ ਬਿਲਕੁਲ ਜੀ ਗੁਰੂ ਅਰਜਨ ਦੇਵ ਜੀ ਦੇ ਚਰਨ ਧੂੜ, ਤੇ ਸੰਗਤਾਂ ਜੋ ਵੀ ਇੱਥੇ ਆਉਂਦੀਆਂ ਨੇ ਉਹ ਚਰਨ ਧੂੜ ਨੂੰ ਘਰੇ ਲੈ ਕੇ ਜਾਂਦੀਆਂ ਨੇ। ਜੋ ਵੀ ਸੰਗਤਾਂ ਦੂਰੋਂ ਆਉਂਦੀਆਂ ਨੇ, ਜੋ ਸ਼ਨੀਵਾਰ ਇੱਥੇ ਨਹੀਂ ਆ ਸਕਦੀਆਂ, ਤਾਂ ਜੋ ਵੀ ਇੱਥੇ ਦਰਸ਼ਨ ਮੇਲੇ ਕਰਨ ਲਈ ਆਉਂਦੇ ਨੇ ਉਹ ਘਰੇ ਲੈ ਜਾਂਦੀਆਂ ਨੇ। ਤਾਂ ਸਾਰਾ ਪਰਿਵਾਰ ਜਿਹਨੂੰ ਵੀ ਕੋਈ ਦਿੱਕਤ ਆ ਤਾਂ ਉਹ ਇਸ ਚਰਨ ਧੂੜ ਨੂੰ ਆਪਣੇ ਸਰੀਰ 'ਤੇ ਲਗਾ ਸਕਦਾ ਹੈ ਜੀ। ਅਤੇ ਮਾਨਤਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਦਰਦ ਹੋਵੇ, ਗਠੀਆ, ਜੋੜਾਂ ਦਾ ਦਰਦ, ਉਹ ਬਿਲਕੁਲ ਖਤਮ ਹੁੰਦਾ ਇੱਥੇ ਸੱਤ ਚੌਂਕੀਆਂ ਭਰਨ ਨਾਲ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਬਾਬਾ ਮੱਲ ਮਾਲੜੀ ਸਾਹਿਬ।
ਚੱਲ ਦਿਖਾ ਹੁਣ ਮਾੜੀ ਵੀਡੀਓ। ਨਾ।
ਤੇ ਬਿਲਕੁਲ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ। ਤੇ ਹੁਣ ਅੰਦਰ ਚੱਲਦੇ ਹਾਂ ਤੇ ਲੰਗਰ ਪ੍ਰਸ਼ਾਦਾ ਛਕਦੇ ਹਾਂ ਜੀ, ਦਰਸ਼ਨ ਮੇਲੇ ਕਰਾਉਂਦੇ ਹਾਂ। ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਲੰਗਰ ਹਾਲ ਬਣਾਇਆ ਗਿਆ। ਤੇ ਗੁਰਦੁਆਰਾ ਬਾਬਾ ਮੱਲ ਮਾਲੜੀ ਸਾਹਿਬ ਨਕੋਦਰ ਤੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਜਲੰਧਰ ਰੋਡ ਦੇ ਉੱਪਰ ਸਥਿਤ ਹੈ ਜੀ। ਆਓ ਤੇ ਦਰਸ਼ਨ ਮੇਲੇ ਕਰੋ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਵਲੌਗ ਆਪਣਾ ਵਧੀਆ ਲੱਗਿਆ ਹੋਊਗਾ ਜੀ। ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਵੀ ਤੁਹਾਨੂੰ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਵਾਉਂਦੇ ਰਵਾਂਗੇ। ਤੁਸੀਂ ਬਣੇ ਰਹੋ ਚੈਨਲ ਦੇ ਨਾਲ।